ਸਤਿ ਸ੍ਰੀ ਅਕਾਲ ਬਾਈ ਜੀ, Dilavermahlan YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਰਾ ਅੱਜ ਆਪਾਂ ਆਏ ਤੇ ਆਪਣੇ ਬੜੇ ਭਰਾ ਕੋਲ, ਸੁੱਖੇ ਬਾਈ ਕੋਲ, ਬਾਈ ਨੂੰ ਪੁੱਛਣ ਤੇ ਕਬੂਤਰਾਂ ਬਾਰੇ ਕਰਾਂਦੇ ਕਰਦੇ ਗੱਲ ਗੱਲਬਾਤ ਬਾਈ ਗੱਲ। ਬਾਈ ਆਂਦਾ ਹੁਣ ਮਿਲਾਉਂਦੇ ਤੁਹਾਨੂੰ ਬਾਈ ਗੱਲ, ਆਏ ਵੀਡੀਓ ਤੇ ਬਣੇ ਰਹੋ। ਹਲੋ ਬਾਈ, ਮਿਲੋ ਬਾਈ ਨੂੰ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਕੀ ਹਾਲ ਆ? ਵਧੀਆ ਬਾਈ, ਠੀਕ ਠਾਕ ਆ।
ਵਧੀਆ।
ਕੀ ਹਾਲ ਨੇ?
ਹੋਰ ਕਿਆ ਕਰਦੇ ਅੱਜ?
ਬਸ ਬਾਈ ਕਬੂਤਰਾਂ ਕੋਲ ਆਇਆ ਤਾਂ ਉੱਪਰ ਕੋਠੇ ਤੇ, ਤੇ ਅੱਜ ਘਰਾਂ ਤੇ ਅੱਜ ਰੈਸਟ ਕਰੀ ਹੋਈ ਹੈ, ਛੁੱਟੀ ਅੱਜ ਕੰਮ ਤੇ।
ਹੂੰ। ਅੱਛਾ।
ਇਹ ਯਾਰ ਬਚੇ ਜਿਹੜੇ ਤੇ ਆਪਣੇ ਵੀ ਬੜੇ ਬਚੇ ਆ, ਹੁਣ ਪਲ ਗਏ ਆ।
ਹੂੰ ਹੂੰ।
ਉਹ ਬੱਚਿਆਂ ਨੂੰ ਇੱਕ ਸਾਈਡ ਮਤਲਬ ਨਾ ਇੱਥੇ ਖੁੱਡਾ ਖੁੱਲਾ ਤਾ, ਹੁਣ ਉਹਦਾ ਪੋਰਸ਼ਨ ਅਲੱਗ ਕਰਨਾ।
ਹੂੰ। ਅੱਛਾ।
ਹਾਂ, ਤੇ ਬੱਚਿਆਂ ਨੂੰ ਬਾਕੀ ਆ ਜਿਹੜੇ ਆਪਣੇ ਆ, ਇਹਨਾਂ ਨੂੰ ਫਿਰ ਬਾਈ ਮੈਂ ਥੋੜ੍ਹੀ ਥੋੜ੍ਹੀ ਖੁਰਾਕ ਜਿੱਕਣਾ ਆਪਣੇ ਹੱਥ ਦੇ ਨਾਲ, ਸ- ਜਿਵੇਂ ਹੁਣ ਇਹ ਬੱਚਾ ਏ, ਇਹ ਹਲੇ ਇਹ ਘੇਰਾ ਇੱਕ ਹੀ ਦਿੱਤਾ ਹੈਗਾ, ਹੁਣ ਪਲ ਗਿਆ, ਕਿਉਂਕਿ ਬਾਈ ਬੈਰੀ ਦਾ ਡਰ ਤਾਂ ਆਪਣੇ ਬੈਰੀ ਆ ਜਾਂਦੀ ਆ ਉਰੇ।
ਹੂੰ। ਹੂੰ। ਹੂੰ।
ਮੇਰਾ ਇੱਕ ਬੱਚਾ ਪਹਿਲਾਂ ਖਾ ਗਈ ਬੈਰੀ, ਕਾਲਾ ਚੱਪ ਬੱਚਾ ਜਿਹੜਾ ਆਪਣੇ ਉਰੇ ਹੁੰਦਾ ਤਾ ਖੁੱਡੇ ਦੇ ਵਿੱਚ, ਉਹ ਬੈਰੀ ਖਾ ਗਈ।
ਅੱਛਾ ਜੀ। ਹੂੰ ਹੂੰ।
ਤੇ ਹੁਣ ਮੈਂ ਜਿਹੜੇ ਇਹ ਆਪਣੇ ਬੱਚੇ ਕਢਾਏ ਹੋਏ ਆ, ਤੇ ਇਹਨਾਂ ਨੂੰ ਜਿੱਦਾਂ ਕਿ ਸਵੇਰੇ ਆਪਣੇ ਛੋਲੇ ਭਿਓ ਲੈਣਾ, ਸਵੇਰੇ ਛੋਲੇ ਮੰਨ ਲਓ ਇੰਨੇ ਕੁ ਲੈ ਕੇ ਚ ਹੱਥਾਂ ਦੇ ਵਿੱਚੋਂ ਚੁਟਕੀ ਇੰਨੇ ਕੁ ਉਹ ਭਿਓ ਕੇ, ਫਿਰ ਉਹਨਾਂ ਨੂੰ ਇਹਨਾਂ ਬੱਚਿਆਂ ਨੂੰ ਤਿੰਨ ਤਿੰਨ ਚਾਰ ਚਾਰ ਛੋਲੇ ਖਿਲਾਉਣੇ ਹੀ ਖਿਲਾਉਣੇ ਆ।
ਅੱਛਾ। ਹੂੰ। ਹੂੰ।
ਤੇ ਬਾਕੀ ਵੀਰੇ ਉਹ ਖੁਰਾਕ ਆ ਇਹਨਾਂ ਕਿ ਨਹੀਂ ਤੇ ਜਿੰਨੀ ਕੁ ਹਨਾ, ਤੇ ਬਾਕੀ ਬਦਾਮ ਜਿਹੜੀਆਂ ਗਿਰੀਆਂ ਹੁੰਦੀਆਂ, ਉਹ ਗਿਰੀਆਂ ਵੀ ਵਿੱਚ ਮਿਕਸ ਕਰ ਲੈਣਾ ਥੋੜ੍ਹੀਆਂ ਜਿਹੀਆਂ, ਹੈਂ, ਇੱਕ ਇੱਕ ਗਿਰੀ ਵੀ ਖਿਲਾਈ ਜਾਵੇ ਇਹਨਾਂ ਨੂੰ ਬਹੁਤ ਆ।
ਹੂੰ।
ਤੇ ਵੀਰੇ ਇਹ ਜੇ ਹੁਣ ਤੇ ਆਪਾਂ ਮੰਨ ਲਾ ਗਿਰੀਆਂ ਖਿਲਾਉਂਦੇ ਆ, ਇਹ ਗਿਰੀਆਂ ਹੁਣ ਤੇ ਕੰਮ ਕਰਦੀਆਂ ਖਾਧੀਆਂ ਵੀਆਂ, ਕਿਉਂਕਿ ਜਦ ਤੱਕ ਬਾਜੀ ਦਾ ਟਾਈਮ ਆਉਣਾ ਉਹ ਟਾਈਮ ਤੱਕ ਫਿਰ ਇਹ ਗਿਰੀਆਂ ਕੰਮ ਕਰੂਗੀਆਂ, ਕਿਉਂਕਿ ਇਹਨਾਂ 'ਚ ਜਾਨ ਆ ਜਾਊਗੀ।
ਹੂੰ। ਅੱਛਾ ਜੀ। ਹੂੰ ਹੂੰ।
ਇਹ ਥੱਲੇ ਜਿਹੜੀ ਹੱਡੀ ਹੁੰਦੀ ਹੈ ਨਾ kabutar ਦੀ, ਇਹ ਵਾਲੀ,
ਹੂੰ।
ਇਹ ਹੱਡੀ ਦਾ ਗੋਸ ਆ, ਇਹਦਾ ਆਲੇ ਦੁਆਲੇ ਤੇ ਆਹ ਭਰਿਆ ਰਹਿੰਦਾ।
ਅੱਛਾ ਜੀ।
ਇਹ kabutar ਬਸ ਜਿਸ ਟਾਈਮ ਆਪਾਂ ਨੇ ਬਾਜੀ ਦੇ ਵਿੱਚ ਛੱਡਣਾ ਨਾ, ਇਹ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਨਾ ਐਂ ਭਰਿਆ ਹੋਣਾ ਚਾਹੀਦਾ।
ਹੂੰ। ਹੂੰ। ਠੀਕ ਹੈ ਜੀ।
ਹਾਂ, ਇਹ ਇਹ ਖੁਰਾਕ ਜਿਹੜੀ ਆਪਾਂ ਦਿੰਦੇ ਆ ਨਾ, ਉਹ ਫਿਰ ਇਹ ਕੰਮ ਕਰਦੀ ਆ ਉਹ ਖੁਰਾਕ ਵੀ ਮਤਲਬ kabutar ਜਿਹੜਾ ਆਹ ਥੱਲੇ ਵਾਲਾ ਸੀ- ਸੀਨਾ ਹੈ ਨਾ, ਸੀਨਾ ਉਸ ਟਾਈਮ ਇਹ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਹੱਡੀ ਨਹੀਂ ਦਿਖਦੀ, ਜਾਨ 'ਚ ਰਹਿੰਦਾ kabutar.
ਠੀਕ। ਹੂੰ ਹੂੰ।
ਤੇ ਉਹ ਖੁਰਾਕ ਮੈਂ ਤਾਂ ਕਬੂਤਰਾਂ ਨੂੰ ਫਿਰ ਹੁਣ ਤੇ ਦਿੰਦਾ ਸ਼ੁਰੂ ਕਰਦਾ ਬੱਚਿਆਂ ਨੂੰ।
ਠੀਕ।
ਇਹ ਬਾਈ ਤਾਂ ਪਤਾ ਲੱਗੇ ਤੇ ਆਪਾਂ ਨੂੰ ਗੱਲ ਦਾ ਇਹਦਾ ਇੱਕ ਖੁੱਡੇ ਦੇ ਵਿੱਚ ਬੱਚਾ ਪਲਿਆ ਤਾ, ਤੇ ਜਿਹੜੇ ਆਪਣੇ ਜੋੜੇ ਵਾਲੇ ਉਡਾਉਣੇ ਵਾਲੇ kabutar ਹੁੰਦੇ ਆ, ਉਹ kabutar ਮੰਨ ਕੇ ਚੱਲੀਏ ਵੀ ਪਤਾ ਨਹੀਂ ਲੱਗਿਆ ਵੀ ਬੱਚਾ ਕੱਢਿਆ ਜਾਂ ਨਹੀਂ, ਕਿਉਂਕਿ ਖੁੱਡੇ ਦੇ ਵਿੱਚ ਉਹ ਇੱਕ ਤਾਂ ਸਾਈਡ ਤੇ ਉਹਦਾ ਖਾਨਾ ਹੁੰਦਾ ਤਾ, ਉਹ ਖਾਨੇ ਦੇ ਉੱਪਰ ਬੱਚਾ ਕੱਢਿਆ ਤਾ ਕਬੂਤਰਾਂ ਨੇ।
ਹੂੰ। ਹੂੰ। ਹੂੰ ਹੂੰ। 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 ਅੱਛਾ ਜੀ।
ਉਹ ਬਦਾਮਾਂ ਦੇ ਚੋਗਾ ਦਿੰਦਾ ਛਤਰੀ ਵਾਲੇ ਕਬੂਤਰਾਂ ਨੇ। ਉਹ ਬੱਚਾ ਇੰਨਾ ਉੜਿਆ ਬਾਈ ਮੇਰੇ ਕੋਲ ਨਾ, ਉਹ ਮੰਨ ਲਾ ਵੀ ਜੇ ਸਵੇਰ ਤੇ ਉਡਾਉਂਦਾ ਤਾਂ ਉਹਨੂੰ ਮੈਂ, ਤਾਂ ਮੇਰੇ ਕੋਲ ਆ ਕੇ ਬਸ ਬਹਿਣ ਦੇ ਟਾਈਮ ਉੱਪਰ ਸਮਾਜ ਹੀ ਟੁੱਟ ਕੇ ਆ ਕੇ ਥੱਲੇ ਬਹਿੰਦਾ ਸ਼ਾਮ ਨੂੰ।
ਹੂੰ। ਹੂੰ।
ਬਹੁਤ ਉਡਾਰ ਦਿੱਤੀ ਉਹਨੇ, ਇੰਨਾ ਕੁ ਤਾਂ ਬੱਚਾ ਉਹ ਸਾਰਾ ਗਰਮੀ 'ਚ ਪਲਿਆ ਤਾ। ਤਾਂ ਕਰਕੇ ਮੈਂ ਉਹੀ ਚੀਜ਼ ਪਰ ਹੁਣ ਤੱਕ ਬੰਨੀ ਵੀ ਲੜ ਵੀ ਇਹਨਾਂ ਨੂੰ ਖੁਰਾਕ ਹੋਣੀ ਤੇ ਦੇਣੀ ਬੱਚੇ ਹੁੰਦੇ ਨੂੰ। ਬੱਚਾ ਕਮਜ਼ੋਰ ਨਾ ਪਲੇ, ਬੱਚੇ ਨੂੰ ਵਧੀਆ ਪਲੇ ਡਾਈਟ ਨਾਲ, ਮਤਲਬ ਉਹਨੂੰ ਖੁਰਾਕ ਚਾਹੀਦੀ ਆ ਪ੍ਰੋਪਰ ਤਰੀਕੇ ਨਾਲ ਮਿਲਣੀ, ਇਹ ਚੀਜ਼ ਆ।
ਠੀਕ। ਠੀਕ।
ਤੇ ਬਾਕੀ ਇਹ ਬੱਚੇ ਜਿਹੜੇ ਹੁਣ ਕੱਢੇ ਹੋਏ ਆ, ਹੁਣ ਤਾਂ ਹੋ ਗਏ ਆਪਣੇ ਕੋਲ ਕਾਫੀ ਹੋ ਗਏ।
kabutar ਨਵੇਂ ਵੀ ਆਏ ਵੇ ਆ ਖੁੱਡੇ 'ਚ ਹੋਰ ਹਨਾ। ਆਪਣੇ ਵੀਰ ਨੇ kabutar ਦਿੱਤੇ ਇੱਕ ਦੋ ਹੋਰ ਮੈਨੂੰ, ਉਹਨੇ ਬੰਦੇ ਨੇ ਵਧੀਆ kabutar ਉਡੇ ਵੇ ਉਹਦੇ ਕੋਲ।
ਜੀ।
ਮੇਰੇ ਖੁੱਡੇ ਦੇ ਵਿੱਚ kabutar ਬਾਈ ਜਿਹੜਾ ਜਿੱਕਣਾ ਉਡਾਰ ਦਿੱਤੀ ਸੀ ਜਿੱਥੇ ਤੇ ਆਪਣਾ kabutar ਬਾਜੀ ਜਿੱਤੇ ਤੇ, ਉਹ ਬਾਈ ਆਪਣੇ ਕੋਲ kabutar ਆਇਆ ਤਾਂ ਮੈਂ ਆਪਣੇ ਜਿਹੜੇ ਉੱਥੇ ਸਹੁਰੇ ਦੇ ਲੈ ਕੇ ਆਇਆ ਤਾ kabutar, ਗਾਹਾਂ ਉਹਨਾਂ ਦਾ kabutar ਆਇਆ ਪਤਾ ਕਿਸੇ ਬੰਦੇ ਕੋਲ ਖਾਸ ਤਾਂ ਉਹਨਾਂ ਦਾ, ਉਹਨਾਂ ਕੋਲ ਤਾਂ ਆਇਆ ਵਾ, ਉੱਥੀ ਦੇ kabutar ਆਪਣੇ ਕੋਲ ਆਉਂਦੇ ਆ।
ਹੂੰ ਹੂੰ ਅੱਛਾ ਜੀ।
ਤੇ ਐਤਕੀ ਤਿੰਨ kabutar ਉਹ ਛੱਡ ਗਏ ਤੇ ਉਹਨਾਂ ਤੇ ਆਏ ਆ ਉੱਥੇ ਤੇ ਉਹ ਤਿੰਨ kabutar ਗਾਹਾਂ ਬੱਚੇ ਲੈਣੇ ਹਲੇ ਦਿੱਤੇ ਨਹੀਂ ਹੈਗੇ। ਬਾਕੀ ਜਿਹੜੇ ਪੁਰਾਣੇ ਤੇ ਉਹਨਾਂ ਦੇ ਆਪਾਂ ਨੇ ਹੁਣ ਚੈੱਕ ਕਰ ਲੈਣੇ ਆ ਸੀਜ਼ਨ ਮਾ, ਕਿਉਂਕਿ ਬਾਈ ਇੱਦਾਂ ਦਾ ਹੁਣ ਚਲੋ ਬਾਹਰ ਛੱਡ ਕੇ ਪਤਾ ਲੱਗਣਾ kabutar ਬਾਰੇ ਹਨਾ।
ਹੂੰ ਹੂੰ
ਇੱਕ ਹੀ ਹੁਣ ਗਰਮੀ ਜਿਹੜੀਆਂ ਡਾਰਾਂ ਦੇਣੀਆਂ, ਛਤਰੀ ਬੱਲਾ ਆਉਣੇ ਜਦ ਹੁਣ ਉਹਨਾਂ ਵਿੱਚ ਉਰੇ ਅਸੀਂ ਆਪਣੀ ਮਿਹਨਤ ਜਿਹੜੀ ਕਰੀ ਆ, ਹੁਣ ਸਾਨੂੰ ਫਲ ਮਿਲ ਜਾਣਾ ਉਹਦਾ।
ਠੀਕ।
ਹਾਂ ਤੇ ਬਾਈ ਆਹ ਜਿਹੜੇ ਹੋਰ ਆ kabutar ਤੁਸੀਂ ਖੁੱਡੇ 'ਚ ਦੇਖ ਲਿਓ, ਤੁਹਾਨੂੰ ਵਧੀਆ ਦਿਖਾਉਣਾ ਮੈਂ kabutar ਫੜ ਕੇ ਦਿਖਾਉਣਾ। ਆਹ kabutar ਬਾਈ ਆਪਣੇ ਨਾ ਘਰ ਪਰ ਆਪਾਂ ਜ਼ਿਆਦਾ ਉਡਾਉਂਦੇ ਆ ਨਾ, ਤੇ ਐਤਕੀ ਮੈਂ kabutar ਬਾਈ ਘਰ ਪਰ ਘੱਟ ਉਡਾਊਂਗਾ।
ਹੂੰ
ਮੇਰੇ kabutar ਘਰ ਪਰ ਮੇਰੇ ਤੇ ਜ਼ਿਆਦਾ ਉਡਾ ਹੋ ਗਏ ਪਿਛਲੇ ਸੀਜ਼ਨ।
ਹੂੰ
ਮੰਨ ਕੇ ਚੱਲ ਮੈਂ ਸ਼ਾਮ ਸ਼ਾਮ ਨੂੰ ਵੀ ਉਤਰੇ kabutar, ਇਹ ਵਿੱਚ ਕੋਈ ਦੋ ਰਾਏ ਨਹੀਂ ਗੱਲ ਵਿੱਚ, ਕਿਉਂਕਿ ਦੇਖੇ ਵੀ ਬਾਈ ਉਹਦੇ ਨਾਲ ਦੇ ਮੁੰਡਿਆਂ ਨੇ, ਤੇ ਉਹ kabutar ਬਾਈ ਭੱਜੇ ਹੀ ਆ। ਜਿਹਦੇ kabutar ਮੇਰੇ ਘੱਟ ਉੜੇ ਘਰ ਪਰ, ਉਹ kabutar ਜਿੱਤੇ ਆ।
ਹੂੰ
ਪਿੰਡ 'ਚ ਖੜਦੇ ਵੀ ਆ ਉਹ, ਨੱਠਦੇ ਨਹੀਂ ਹੈਗੇ ਉਹ।
ਹੂੰ
ਹੁਣ ਆ ਬਚਾ ਆਇਆ ਕੱਢਿਆ ਮੈਂ kabutar, ਮਲੇਰਕੋਟਲੇ ਵਾਲੇ ਨੇ ਕੱਢਿਆ ਬਚਾ ਖੱਟੀਆਂ ਅੱਖਾਂ ਦਾ। ਇਹਦਾ ਅੰਦਰ ਬਾਈ ਰਿਕਾਰਡ ਜੋੜਾ ਪਹਿਲੀ ਵਾਰ ਲਾਇਆ ਤਾ ਐਤਕੀ ਇਹ, ਇਹਨਾਂ ਨੇ ਰਿਜ਼ਲਟ ਬਹੁਤ ਵਧੀਆ ਦਿੱਤਾ ਹੈ। ਜਿੱਦਣ ਇਹ ਉੜੇ ਆ ਨਾ kabutar, ਇਹਦਾ ਨਾਲ ਦਾ ਇਹਦਾ ਬਚਾ ਉੜਿਆ ਤਾ ਇੱਕ, ਉਹ ਪੰਜ ਘੰਟੇ ਉੜਿਆ ਬਾਈ ਉਹ ਪੂਰੇ, ਉਹ ਆਪਣੀ ਮਰਜ਼ੀ ਨਾਲ।
ਹੂੰ
ਮੈਂ ਹਲਕੀ ਛਤਰੀ ਲਾਈ ਹੋਈ ਸੀ, ਆ ਕੇ ਆਪਣੀ ਮਰਜ਼ੀ ਕੇ ਬੈਠਿਆ। ਚਲੋ ਹਲ ਤਾਂ ਆਏ ਆ ਵੀ ਮੌਸਮ ਦਾ ਫਰਕ ਆ ਠੰਡਾ, ਆਹ ਵਜੇ ਨੇ ਵਧੀਆ ਡਾਰ ਦੇਤੀ। ਤੇ ਬੱਕ ਬਾਹ ਜਿਹੜੇ ਬਚੇ ਆ ਨਾ ਗਰਦਨਾਂ ਚੱਕ ਕੇ ਖੜਦੇ ਆ ਪੂਰੀਆਂ, ਦੇਖ ਲੈ ਲੈ ਦਿਖਦੇ ਨਸਲ ਐਨ ਵਧੀਆ, ਅੱਖਾਂ ਵੀ ਦੇਖ ਹੈ ਐਨ ਪਿਓਰ ਆ ਇਹ kabutar ਆਹ ਦਾ ਬਹੁਤ ਵਧੀਆ ਉੜ ਕੇ ਆਇਆ ਆ ਵੀ, ਇਹਨਾਂ ਨੇ ਵੀ ਵਧੀਆ ਰਿਜ਼ਲਟ ਦਿੱਤਾ ਦੋਨਾਂ ਵਜਿਆਂ ਨੇ।
ਹੂੰ ਹੂੰ ਚੰਗੀ ਨਸਲ ਲੱਗਦੀ ਏ, ਚੰਗੀ ਚੀਜ਼ ਹੈ। ਹੂੰ ਹੂੰ ਜੇ ਭੈਣ ਭਾਈ ਹੈ ਭਾਈ ਹੈ ਦੋਏ?
ਨਹੀਂ ਨਹੀਂ, ਇਹ ਅਲੱਗ ਅਲੱਗ ਆ। ਇੱਕ ਮਲੇਰਕੋਟਲੇ ਦੇ kabutar ਆਇਆ ਤਾਂ ਆਪਣੇ ਕੋਲ, ਇਹ ਇੱਕ kabutar ਆ ਇਹ ਆਪਣਾ ਚਾਚੇ ਕਹਿੰਦੇ ਆਇਆ ਬੱਚਾ।
ਹੂੰ ਅੱਛਾ, ਠੀਕ ਹੈ।
ਵਧੀਆ ਵਜੇ ਕੱਢੇ ਉਹਨਾਂ ਨੇ ਐਤਕੀ। ਇਹ ਮੈਂ ਉਡਾਉਂਦਾ ਹਲੇ ਤਾਂ ਨਹੀਂ ਹੈਗਾ, ਹਲੇ ਮੌਸਮ ਵੀ ਨਹੀਂ ਹੈਗਾ ਉਹ ਉਡਾਉਣੇ ਵਾਲਾ। ਜੇ ਉਵੇਂ ਬੈਰੀ ਨੇ ਇੱਕ ਤਾਂ ਖਾ ਲਿਆ, ਹੁਣ ਜੇ ਇਹ ਖਾਓਗੇ ਫਿਰ ਦੁੱਖ ਬੜਾ ਹੋਣਾ, ਕਿਉਂਕਿ ਬਾਈ ਇਹਨਾਂ ਦੇ ਨਾਮਾਂ ਸਾਂਭ ਕੇ ਰੱਖਣੇ ਪੈਂਦੇ ਯਾਰ ਬਹੁਤ।
ਹੂੰ ਹੂੰ ਹੂੰ
ਚਲੋ ਵਿੱਚੇ ਛੱਡ ਦਿੰਦਾ ਹਲੇ। ਹੁਣ ਮੈਂ ਬਚੇ ਜਿਹੜੇ ਹੁਣ ਨਹੀਂ ਲੈਣਾ ਕਿਸੇ kabutar ਦਾ। ਹੁਣ ਮੈਂ ਜਿਹੜੇ ਕਿ ਜਿੰਨੇ ਬਾਜੀ ਮੈਂ ਛੱਡਣ ਜੋਗੇ ਪੱਚੀ ਤੀਹ ਬਚੇ ਤਾਂ ਹੋ ਗਏ, ਪੱਚੀ ਤੀਹ ਬਚੇ ਬਹੁਤ ਆ ਬਾਜੀ ਜੋਗੇ।
ਹੂੰ ਹੂੰ
ਕਿਉਂਕਿ ਯਾਰ ਹੁਣ ਬਾਈ ਬਾਜੀਆਂ ਜਿਹੜੀਆਂ ਇਹ ਨਾ ਬਾਜੀਆਂ ਮਹਿੰਗੀਆਂ ਚੱਲਦੀਆਂ ਅੱਜ ਕੱਲ੍ਹ, ਐਂਟਰੀਆਂ ਵੀ ਦੇਖੋ ਕਰਾਉਂਦੇ ਆ, ਘੱਟੋ ਘੱਟ ਕੋਈ ਪੱਚੀ ਸੌ ਜਾਂ ਦੋ ਹਜ਼ਾਰ ਤੱਕ ਐਂਟਰੀਆਂ ਹੁੰਦੀਆਂ ਹੈਂ, ਬੜੀਆਂ ਐਂਟਰੀਆਂ।
ਹੂੰ ਹੂੰ ਹੂੰ
ਤੇ ਯਾਰ ਮੈਂ ਕਹਿਣਾ ਵੀ ਬਾਈ ਘੱਟੋ ਘੱਟ ਹਜ਼ਾਰ ਖੰਡ ਬਾਰਾਂ ਸੌ ਐਂਟਰੀ ਠੀਕ ਆ ਯਾਰ, ਇਹ ਖੁੱਲੀਆਂ ਬਾਜੀ ਜਿਹੜੀ ਚੱਲਦੀਆਂ, ਕਿਉਂਕਿ ਯਾਰ ਹਰੇਕ ਬੰਦਾ ਸ਼ੌਂਕ ਕਰਦਾ kabutarbazi ਉਡਾਉਂਦਾ ਹਨਾ, ਨਵਿਆਂ ਨੂੰ ਵੀ ਸ਼ੌਂਕ ਆ, ਉਹਨਾਂ ਨੂੰ ਵੀ ਚਲੋ ਮੌਕਾ ਦੇ ਕੇ ਦੇਖਣਾ ਚਾਹੀਦਾ।
ਹੂੰ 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 ਹੂੰ
ਤੇ ਬਾਈ ਯਾਰ ਬਾਜੀਆਂ ਇੰਨੀਆਂ ਮਹਿੰਗੀਆਂ ਨਾ ਕਰੋ, ਕਿਉਂਕਿ ਜੇ ਐਂ ਹੁੰਦਾ ਵੀ ਸ਼ੌਂਕ ਆ ਸਾਰੇ ਛੱਡ ਸਕਣ।
ਹਾਂ, ਬੜੇ ਨਾਮ ਵਾਲੀ ਵੀ ਕੋਈ ਗੱਲ ਨਹੀਂ ਕਰਾਓ, ਇਹੋ ਜਿਹੀ ਗੱਲ ਨਹੀਂ ਹੈਗੀ। ਉੱਥੇ ਬੜੇ ਨਾਮ ਵਾਲੀ ਮਤਲਬ ਸਪੈਸ਼ਲ ਕਰਾਓ, ਜਿੱਕਣਾ ਵੀ ਦੂਏ ਪਿੰਡ ਵਿੱਚ ਇੱਕ ਬਾਜੀ ਇੱਕ ਹੋ ਗਈ, ਇੱਕ ਬਾਜੀ ਬੜੀ ਹੋ ਗਈ, ਇੱਕ ਨਾਲੇ ਉੱਥੇ ਛੋਟੀ ਕਰਾ ਦੇਵੇ, ਐਦਾਂ ਕਰਾਉਣਾ ਚਾਹੀਦਾ।
ਬੰਨਵੀਂ ਹੁੰਦੀ ਆ। ਹੂੰ। ਹਾਂ।
ਉਹਦੇ ਵਿੱਚ ਆਏ ਆ ਵੀ ਚਲੋ ਕੋਈ ਬੰਦਾ ਹਰੇਕ ਛੱਡ ਸਕਦਾ ਹੈ।
ਹਾਂ। ਹੂੰ।
ਗਾਹਾਂ ਗਾਹਾਂ ਬਾਈ ਹੁਣ ਮਹਿੰਗਾਈ ਹੋਈ ਜਾਂਦੀ ਹੈ, ਤੈਨੂੰ ਪਤਾ ਹੀ ਆ, ਕਬੂਤਰਾਂ ਨੂੰ ਸਾਰਾ ਕੁਝ ਕਰਨਾ ਪੈਂਦਾ, ਖੁਰਾਕਾਂ ਵੀ ਪਾਉਣੀਆਂ ਪੈਂਦੀਆਂ।
ਹੂੰ। ਹੂੰ।
ਹਾਂ, ਤੇ ਯਾਰ ਇੱਕ ਇੱਕ ਬਾਜੀ ਬੜੀ, ਇੱਕ ਛੋਟੀ ਵੀ ਕਰਾਉਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਹਰੇਕ ਬੰਦਾ ਛੱਡ ਸਕਦਾ ਯਾਰ।
ਹੂੰ। ਹੂੰ। ਹੂੰ।
ਇਹ ਚੀਜ਼ ਆ ਜ਼ਰੂਰੀ ਹੈ ਇਹ ਚੀਜ਼। ਬਾਕੀ ਆਂਡੇ ਆ ਬਾਈ, ਆਂਡੇ ਖੁੱਡੇ ਦੇ ਵਿੱਚ ਨਾ, ਆਂਡੇ ਦੇ ਜਿਹੜੇ ਮੈਂ ਕੱਢ ਕੇ ਹੁਣ ਰੱਖ ਦੇ ਸਾਈਡ ਜੋੜੇ ਹੁਣ ਨਾ ਬੰਦ ਤੋੜ ਦੇਣੇ ਆ। ਬਹੁਤ ਬਚੇ ਹੁਣ ਇੰਨੇ ਕੁ ਜਿੰਨੇ ਕੁ ਆਪਾਂ ਲੋੜ ਤੀ ਆਪਾਂ ਨੇ ਕਢਾ ਲਏ। ਬਾਕੀ ਹੁਣ ਇਹਨਾਂ ਨੂੰ ਇੱਕ ਵਾਰ ਉਡਾ ਕੇ ਚੈੱਕ ਕਰਾਂਗੇ ਬੱਚਿਆਂ ਨੂੰ, ਜਿਹੜੇ ਮਤਲਬ ਪਿੰਡ 'ਵਾ ਕਿਸੇ 'ਵਾ ਖੜ ਗਏ, ਵਧੀਆ ਉਡਾਰ ਦੇਤੀ, ਉੱਥੇ ਹੀ ਪਿੰਡ 'ਵਾ ਬੈਠੇ ਜਾਮ ਰਹੇ, ਆਪਾਂ ਨੇ ਫਿਰ ਉਹ ਜੋੜੇ ਦੁਬਾਰੇ ਲਾ ਕੇ ਉਹਨਾਂ ਦੇ ਗਾਹਾਂ ਨੂੰ ਰੱਖੂਗੇ।
ਹੂੰ।
ਬਾਕੀ ਜਿਹੜੇ ਨਹੀਂ ਪਾਸ ਹੋਏ ਉਹਨਾਂ ਨੂੰ ਫਿਰ ਰੱਖ ਲੈਣਾ ਇੱਦਾਂ ਵੀ ਬੱਚੇ ਪਾਲੂਗੇ ਉਹਨਾਂ ਜੋੜਿਆਂ ਦੇ ਉਹ, ਇਹ ਕੰਮ ਕਰਾਂਗੇ।
ਹੂੰ। ਹੂੰ।
ਚਲੋ ਫਿਰ ਬਾਈ ਧੰਨਵਾਦ ਆ। ਇੱਧਰ ਆਪਣੇ ਕੋਲ ਰਵੀ ਵੀ ਅੱਜ ਆਇਆ ਵਾ ਕੋਠੇ ਪਰ, ਤੇ ਬਾਈ ਅੱਜ ਛੁੱਟੀ ਕਰੀ ਵੀ ਸਾਰਿਆਂ ਨੇ ਅਸੀਂ, ਤੇ ਅੱਜ ਕਿਤੇ ਪ੍ਰੋਗਰਾਮ ਜਾਣਾ।
ਹੂੰ। ਹੂੰ।
ਤੇ ਵੀਰੇ ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਵੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਬਾਕੀ ਭਰਾ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਤੁਹਾਨੂੰ ਪਤਾ ਹੀ ਹੈ ਕਿ ਤੁਹਾਡੀ ਸਪੋਰਟ ਨਾਲ ਹੀ ਬਾਈ ਆਪਣਾ ਚੈਨਲ ਗਰੋਥ ਕਰ ਰਿਹਾ। ਓਕੇ, ਧੰਨਵਾਦ ਵੀ ਸਾਰੇ ਵੀਰਾਂ ਦਾ। ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਓਕੇ।